ਬੀਤੀ ਰਾਤ ਚੱਲੀ ਤੇਜ਼ ਹਨੇਰੀ ਨੇ ਉਡਾ ਦਿੱਤੇ ਮੱਧਵਰਗੀ ਕਿਸਾਨ ਦੇ ਖੁਸ਼ੀਆਂ ਦੇ ਹਾਸੇ। ਮਾਮਲਾ ਹਲਕਾ ਮਜੀਠੇ ਦੇ ਪਿੰਡ ਕਾਦਰਾਬਾਦ ਕਲਾਂ ਦਾ ਹੈ, ਜਿੱਥੋਂ ਦੇ ਇੱਕ ਗਰੀਬ ਕਿਸਾਨ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਕਰਜ਼ਾ ਚੁੱਕ ਕੇ ਪਸ਼ੂਆਂ ਲਈ ਇੱਕ ਸ਼ੈੱਡ ਤਿਆਰ ਕੀਤਾ ਸੀ ਅਤੇ ਦੁੱਧ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸਾਂ, ਜੋ ਬੀਤੀ ਰਾਤ ਚੱਲੀ ਤੇਜ਼ ਹਨੇਰੀ ਨੇ ਸ਼ੈੱਡ ਨੂੰ ਉਡਾ ਦਿੱਤਾ, ਜਿਸ ਨਾਲ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ। ਹੁਣ ਪਸ਼ੂਆਂ ਲਈ ਰੱਖਣ ਲਈ ਕੋਈ ਵੀ ਠੰਡੀ ਛਾਂ ਦਾ ਪ੍ਰਬੰਧ ਨਹੀਂ ਅਤੇ ਸਾਰੇ ਪਸ਼ੂਆਂ ਨੂੰ ਛੱਡਣਾ ਪਵੇਗਾ, ਜਿਸ ਨਾਲ ਕੋਈ ਵੀ ਕਮਾਈ ਦਾ ਸਾਧਨ ਨਹੀਂ ਰਹੇਗਾ, ਜਿਸ ਨਾਲ ਮੇਰੇ ਪਰਿਵਾਰ ਸੜਕ ਉੱਪਰ ਆ ਜਾਵੇਗਾ। ਉਹਨਾਂ ਪੰਜਾਬ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਦੇ ਨਾਲ ਸਮਾਜ ਸੇਵੀ ਸੰਸਥਾ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਚੀਫ ਬਿਊਰੋ ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chavinda Devi.
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ, ਹਲਕਾ ਮਜੀਠਾ, ਪਿੰਡ ਕਾਦਰਾਬਾਦ ਆ ਜੀ।
ਗਾਈਆਂ ਕੌਣ ਖੜਦਾ?
ਇਹ ਕੀ ਕਹਿਣਾ ਚਾਹੁੰਦੇ ਹੋ, ਸ਼ੈੱਡ ਦਾ ਨੁਕਸਾਨ ਹੋਇਆ,
ਇਹ ਵੀ ਦੂਜਾ ਕਿਸੇ ਨੂੰ ਵਾਸੀ ਉਦਾਂ ਲੱਗਾ ਤਾਂ ਤੂੰ ਸਕਦਾ।
ਸ਼ੈੱਡ ਦਾ ਨੁਕਸਾਨ ਜੀ, ਕੱਲ ਹਨੇਰੀ ਜਿਹੜੀ ਚੱਲੀ ਜੀ, ਉਹਦੇ ਨਾਲ ਸਾਡਾ ਨੁਕਸਾਨ ਕੀ ਕਿ ਸਾਰਾ ਸ਼ੈੱਡ ਹੀ ਉੱਡ ਗਿਆ ਜੀ। ਤਕਰੀਬਨ ਜਿੰਨੀਆਂ ਟੀਨਾਂ ਉਹ ਸਾਰੀਆਂ ਚੂਰ ਚੂਰ ਹੋ ਚੁੱਕੀਆਂ ਨੇ, ਕੋਈ ਟੀਨ ਨਹੀਂ ਬਚੀ, ਮਤਲਬ ਇੱਕ ਅੱਧੀ ਟੀਨ ਵੀ ਨਹੀਂ ਬਚੀ ਹੈਗੀ।
ਤੁਹਾਡੇ ਪਿੰਡ ਘੱਲਦੀ ਏ। ਹਾਂ, ਵੇਖ ਲਾ,
ਤੇ ਤਕ-
ਉਸ ਤੇ ਕਿੰਨਾ ਨੁਕਸਾਨ ਹੋਇਆ ਹੋਵੇਗਾ?
ਨੁਕਸਾਨ ਤੇ ਜੀ ਇਹ ਤਕਰੀਬਨ ਟੀਨਾਂ ਦਾ ਸਾਡਾ ਕੋਈ ਪੰਜਾਹ ਸੱਠ ਹਜ਼ਾਰ ਦੇ ਲਾਗੇ ਛਾਗੇ ਨੁਕਸਾਨ ਹੋ ਚੁੱਕਿਆ ਜੀ।
ਆਹ ਛੱਡ ਕੇ ਦਾ ਵਾ। ਹਾਂ,
ਤੇ ਸਾਡਾ ਡੇਢ ਕੁ ਲੱਖ ਰੁਪਈਆ ਉਦੋਂ ਖਰਚਾ ਆਇਆ ਸੀਗਾ ਪੂਰੇ ਸ਼ੈੱਡ ਦੇ ਉੱਤੇ, ਜਿਹੜੀਆਂ ਕਿ ਇੱਟਾਂ ਵੀ ਅਸੀਂ ਵਿੱਚੋਂ ਕੁਝ ਪੁਰਾਣੀਆਂ ਲੈ ਕੇ ਤੇ ਫਿਰ ਤਿਆਰ ਕੀਤਾ ਸੀਗਾ, ਤੇ ਗਾਡਰ ਵੀ ਅਸੀਂ ਪੁਰਾਣੇ ਲਏ ਹੋਏ ਸੀਗੇ।
ਉਹ ਸੇਲਾ ਜਿਹੜੀ ਜਾਪਦੀ ਉੱਗੀ ਆ, ਉਹ ਉਹਨੂੰ ਪੁੱਟ ਕੇ ਕਿਤੇ ਟਿਕਾਣੇ ਲਾਓ ਉਹਨੂੰ। ਏਦਾਂ ਸਾਡੇ ਹੋ ਗਿਆ, ਮੈਂ ਪੁੱਟ ਕੇ ਟਿਕਾਣੇ ਟਿਕਾਣੇ ਕਰਕੇ ਮੈਂ ਇਹਨਾਂ ਨੂੰ ਫੜ ਲੱਗਣਾ, ਫੜ ਲੱਗਣ ਡਿਆ ਪਿਆ।
ਤੇ ਸਾਰਾ ਹੀ ਤਕਰੀਬਨ ਫੜ ਫੁੜ ਕੇ ਇਦਾਂ ਹੀ ਕੀਤਾ ਸੀਗਾ। ਕੁਝ ਬੈਂਕ ਤੋਂ ਲੋਨ ਲਿਆ ਸੀਗਾ, ਕੁਝ ਇਦਾਂ ਹੀ ਆਂਢ ਗੁਆਂਢ ਕਿਸੇ ਭੈਣ ਭਰਾ ਸੱਜਣ ਮਿੱਤਰ ਕੋਲ ਮਦਦ ਲੈ ਕੇ ਤੇ ਤਿਆਰ ਕੀਤਾ ਸੀਗਾ, ਜਿਹੜਾ ਕਿ ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਅੱਜ ਤੱਕ ਇਹ ਫੋਨ ਆ ਕਹਿੰਦਾ
ਇਹ ਕਿੱਦਾਂ, ਇਹ ਪਰਸਨਲ ਬਣਾਇਆ ਹੈ ਕਿ ਜਾਂ ਜਿਹੜੇ ਨਰੇਗਾ ਚੋਂ ਬਣਦੇ ਨੇ ਉਹਨਾਂ ਦਾ ਬਣਾਇਆ?
ਨਹੀਂ ਨਹੀਂ, ਪਰਸਨਲ ਬਣਾਇਆ ਸੀਗਾ ਜੀ, ਨਰੇਗਾ ਚੋਂ ਨਹੀਂ ਸੀਗਾ, ਨਰੇਗਾ ਦੇ ਵਿੱਚੋਂ ਨਹੀਂ ਬਣਾਇਆ ਸੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਅਸੀਂ ਇਹੀ ਕਰਦੇ ਹਾਂ ਜੀ, ਕੋਈ ਸਰਕਾਰ ਅਗਾੜੀ ਜਾਂ ਕੋਈ ਐਨ ਆਰ ਵੀਰ ਭਰਾ ਜਿਹੜੇ ਆ ਉਹ ਸਾਡੀ ਕੋਈ ਥੋੜ੍ਹੀ ਬਹੁਤੀ ਮਦਦ ਕਰ ਦੇਣ,
ਰਾਤੀ ਆਇਆ ਰਿਹਾ ਕਿ ਮੀਂਹ ਆਇਆ।
ਸਰ, ਬੱਤੀ ਆਈ ਤੁਹਾਡੇ ਕਹਿੰਦੇ?
ਜਿਹਦੇ ਨਾਲ ਇਹ ਸਾਡਾ ਸ਼ੈੱਡ ਜਿਹੜਾ ਦੁਬਾਰਾ ਤਿਆਰ ਹੋ ਸਕੇ, ਕਿਉਂਕਿ ਸਾਡੇ ਕੋਲੋਂ ਨਾ ਹੁਣ ਇਹ ਮੁਸ਼ਕਲ ਹੀ
ਗਿਆਰਾਂ ਕੁ ਵਜੇ ਆਈ।
ਸਾਡੇ ਗਿਆਰਾਂ ਵਜੇ ਬੰਦ ਹੋ ਗਈ।
ਦੁਬਾਰਾ ਤਿਆਰ ਹੋਣਾ ਆ।
ਉਹ ਫਿਰ ਉਹਨਾਂ ਸਾਨੂੰ ਦੇ ਦਿੱਤੀ, ਤੁਹਾਨੂੰ ਆਖਿਆ ਵੀ ਗਿਆਰਾਂ ਵਜੇ ਤੱਕ ਤੁਸੀਂ ਸੰਭੋ, ਉਹਨਾਂ ਨੇ ਗਿਆਰਾਂ ਵਜੇ ਤੋਂ ਬਾਅਦ
ਜਾਂ ਤਾਂ ਫਿਰ ਅਸੀਂ ਗਾਈਆਂ ਛੱਡ ਦਈਏ, ਫਿਰ ਸਾਡੀ ਰੋਜੀ ਰੋਟੀ ਵੀ ਹੁਣ ਇਸ ਟਾਈਮ ਇਹੋ ਹੀ ਸੀਗੀ, ਗਾਈਆਂ ਦੇ ਸਿਰੋਂ ਹੀ ਚੱਲਦੀ ਪਈ ਸੀਗੀ, ਤੇ ਉਹ ਵੀ ਸਾਡਾ ਹੁਣ ਜਿਹੜਾ ਵਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਉਹਦਾ ਤੁਹਾਡਾ ਫੀਡਰ ਸਾਡੇ ਤੋਂ ਚੰਗਾ ਵਾ, ਬੱਤੀ ਘੱਟ ਬੰਦ ਹੁੰਦੀ। ਸਾਡੇ ਫੀਡਰ
ਸਾਡੇ ਚੱਕਰ
ਇਸ ਤੋਂ ਇਲਾਵਾ ਹੋਰ ਕੋਈ ਆਪਣਾ ਕਾਰੋਬਾਰ ਕੀ ਹੈ?
ਬੜਾ ਵੱਡਾ ਕਈ ਅੱਠ ਕਿਤੇ ਜੇ ਉਧਰੋਂ ਬੱਤੀ ਆਉਂਦੀ ਫਿਰ ਇੱਧਰੋਂ ਬੱਤੀ ਜਾਂਦੀ ਆ।
ਕੋਈ ਕਾਰੋਬਾਰ ਨਹੀਂ ਜੀ ਹੋਰ, ਨਾ ਆਪਣੇ ਕੋਲ ਜ਼ਮੀਨ ਆ ਜੀ। ਜ਼ਮੀਨ ਵੀ ਜਿਹੜੀ ਆ ਉਹ ਵੀ ਠੇਕੇ ਤੇ ਲੈ ਕੇ ਤੇ ਫੇਰ ਹੀ ਇਹਨਾਂ ਵਾਸਤੇ ਪੱਠੇ ਵੀ ਜਿਹੜੇ ਆ ਉਹ ਬੀਜੇ ਜਾਂਦੇ ਆ, ਕਿਉਂਕਿ ਜ਼ਮੀਨ ਵੀ ਹੈ
ਵਰਪਾ ਪੰਜ ਕਰਾਈਆਂ ਇੱਥੇ ਇੱਥੇ ਮਤਲਬ ਪਰੇ ਤਿੰਨ ਚਾਰ ਉਦੋਂ ਗੱਲ ਜਾਂਦੀ
ਨਹੀਂ, ਪੰਜ ਕੜਾਈਆਂ ਤੇ ਆਪਣਾ ਫੀਡਰ ਆ।
ਨਹੀਂ ਸਾਡੇ ਕੋਲ ਤੇ ਕਾਰੋਬਾਰ ਵੀ ਕੋਈ ਹੋਰ ਹੈ ਨਹੀਂ ਜੀ।
ਨਾ। ਉਹ ਹੈ ਫੀਡਰ ਆ, ਪਰ ਬੱਤੀ ਇੱਥੋਂ ਹੀ ਛੱਡ ਦੇ ਅੱਗੇ, ਉੱਥੋਂ ਸਾਡੇ ਐਨ ਆਉਂਦੀ।
ਜੇਕਰ ਕੋਈ ਸਮਾਜ ਸੇਵੀ ਵੀਰ ਤੁਹਾਡੀ ਮਦਦ ਕਰਨਾ ਚਾਹੁੰਦਾ ਤੇ ਕਿੱਥੇ ਮਿਲਣ ਜਾਂ ਕਿਹੜਾ ਨੰਬਰ ਆ ਜਿਹਦੇ ਉੱਤੇ ਉਹ ਕੁਝ ਸੇਵਾ ਭੇਜ ਸਕਣ?
ਬਹੁਤ ਵੱਡਾ ਕਰਤਾ ਹੈ।
ਨੰਬਰ ਮੇਰਾ ਜੀ ਗੂਗਲ ਪੇ ਨੰਬਰ ਮੈਂ ਦੇ ਦਿੰਦਾ ਆਪਦਾ, ਤੇ ਜਾਂ
ਜਵਾਬ ਕਿੱਥੇ ਦਾ
ਦੂਜੀ ਦੀ ਤੇ ਪਾਖਰਪੁਰ ਆਉਂਦੀ ਆ,
ਪਿੰਡ ਮੇਰਾ ਕਾਦਰਾਬਾਦ ਆ, ਸੁਖਵਿੰਦਰ ਸਿੰਘ ਨਾਂ ਆ ਜੀ।
ਤੁਹਾਡੀ
ਮੈਂ ਬੱਸ ਆਉਂਦੀ ਹੈ।
ਦੂਜੀ ਦੀ ਪਾਖਰਪੁਰ ਆਉਂਦੀ ਆ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਮੇਰਾ ਹੈਗਾ ਜੀ ਅਠਾਨਵੇਂ ਪੰਜ ਪੰਜਾਹ ਬਾਹਠ ਸੱਤ ਇਕਵੰਜਾ।
ਤੁਹਾਡੀ ਬੱਤੀ ਫਾਕਰ ਸਾਰੀ ਜਾਂਦੀ ਆਉਂਦੀ ਆ।
ਵਾਹ।
ਜਿੱਦਾਂ
ਗੂਗਲ ਪੇ ਚੱਲਦਾ ਪਿਆ ਜੀ?
ਹਾਂਜੀ।
ਕੀ ਮੰਗ ਕੀ ਕਰਦੇ ਇਹਨਾਂ ਦੇ ਵੀਰਾਂ ਤੋਂ?
ਮੰਗ ਇਹੀ ਹੈ ਜੀ, ਜੋ ਵੀ ਸਾਡੀ ਮਦਦ ਕੋਈ ਕਰ ਸਕਦਾ, ਥੋੜੀ ਬਹੁਤੀ ਜਿੰਨੀ ਵੀ ਹੋ ਸਕਦੀ ਉਨੀ ਕੀਤੀ ਜਾਵੇ।
ਜਿਹੜਾ ਨਾ ਇਹ ਜਿਹੜਾ ਫੀਡਰ ਹੈ ਅਸਲੀ ਅਹ,